ਚੌਵੀ ਫਰਵਰੀ ਤੇਰਾਂ ਸੌ ਸਤੱਤਰ ਨੂੰ ਉੱਤਰ ਪ੍ਰਦੇਸ਼ ਦੇ ਵਿੱਚ ਜਨਮੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੰਤ ਸ਼੍ਰੋਮਣੀ ਦੇ ਪਾਵਨ ਜਨਮ ਦਿਵਸ ਦੀ ਅੱਜ ਸਾਰਿਆਂ ਨੂੰ ਵਧਾਈ ਹੋਵੇ। ਦੋਸਤੋ, ਸਾਡੇ ਸਮਾਜ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਜਿੰਨੇ ਵੀ ਸੰਤ ਆਏ ਆ, ਚਾਹੇ ਉਸ ਵੇਲੇ ਉਹਨਾਂ ਨੂੰ ਸਮਾਜ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਸੰਤ ਰਵਿਦਾਸ ਜੀ ਹੈ, ਸੰਤ ਕਬੀਰ ਹੈ, ਰਾਮਾਨੰਦ ਜੀ ਹੈ, ਤੁਕਾ ਰਾਮ ਜੀ ਹੈ, ਤੁਲਸੀਦਾਸ ਹੈ, ਰਸ ਖਾਨ ਹੈ, ਮੀਰਾ ਬਾਈ ਹੈ, ਸੈਨ ਭਗਤ ਹੈ, ਪਰਮਾਨੰਦ ਜੀ ਹੈ, ਕੋਈ ਵੀ ਸੰਤ ਹੈ ਜਿਹੜੇ ਕਿਸੇ ਵੀ ਸਮੁਦਾਇ ਸਮੁਦਾਇ ਕਿਸੇ ਵੀ ਸਮਾਜ ਨਾਲ, ਕਿਸੇ ਵੀ ਧਰਮ ਦੇ ਨਾਲ ਬਿਲੋਂਗ ਕਰਦੇ ਸੀ। ਦੋਸਤੋ, ਇਹ ਇਹ ਸਾਰੇ ਸੰਤਾਂ ਦੇ ਉੱਤੇ ਅੱਜ ਟੌਪ ਦੀਆਂ ਯੂਨੀਵਰਸਿਟੀ ਦੁਨੀਆ ਦੀਆਂ ਪੀ ਐਚ ਡੀ ਕਰਵਾ ਰਹੀਆਂ ਕਰਵਾ ਰਹੀਆਂ ਔਰ ਇਹਨਾਂ ਦੇ ਲਿਟਰੇਚਰ ਨੂੰ ਬਹੁਤ ਬਰੀਕੀ ਦੇ ਨਾਲ ਪੜ੍ਹਿਆ ਜਾ ਰਿਹਾ। ਔਰ ਅਸੀਂ ਛੋਟੀ ਸੋਚ ਦੇ ਲੋਕ ਸਿਰਫ ਅਸੀਂ ਇਹ ਇਸ ਧਾਰਨਾ ਦੇ ਵਿੱਚ, ਇਸ ਲੜਾਈ ਦੇ ਵਿੱਚ ਹੀ ਫਸੇ ਪਏ ਹਾਂ ਕਿ ਇਹ ਸੰਤ ਸਿੱਖ ਸੰਤ ਹੈ, ਇਹ ਸੰਤ ਹਿੰਦੂ ਸੰਤ ਹੈ, ਇਹ ਮੁਸਲਿਮ ਸੰਤ ਹੈ। ਦੋਸਤੋ, ਜਿਹੜਾ ਸੰਤ ਹੈ ਨਾ, ਸੰਤ ਟਾਈਟਲ ਹੈ, ਬਹੁਤ ਵੱਡਾ ਆ। ਉਹ ਕਿਸੇ ਵੀ ਪੋਸ਼ਾਕ ਦੇ ਵਿੱਚ ਹੋਵੇ, ਬਸ ਇਹ ਸਮਝ ਲਓ ਉਹਦੇ ਉੱਤੇ ਭਗਵਾਨ ਦੀ ਕਿਰਪਾ ਹੈ।